हम सबका एक ही नारा,
ਅਨੰਦਪੁਰ ਸਾਹਿਬ जिला हमारा।
हम सबका एक ही नारा,
ਅਨੰਦਪੁਰ ਸਾਹਿਬ जिला हमारा।
ਅਨੰਦਪੁਰ ਸਾਹਿਬ ਦੇ ਵਕੀਲ ਭਾਈਚਾਰੇ ਵੱਲੋਂ ਜਿਹੜਾ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਨੂੰ ਲੈ ਕੇ ਜਿਹੜਾ ਇੱਕ ਰੈਲੀ ਜਿਹੜੀ ਅਨੰਦਪੁਰ ਸਾਹਿਬ ਦੇ ਵਿੱਚ ਕੱਢੀ ਜਾ ਰਹੀ ਹੈ, ਸ਼ਾਂਤਪੂਰਵਕ ਰੈਲੀ ਹੈਗੀ ਆ ਜਿਹੜੀ ਅ ਕੋਰਟ ਕੰਪਲੈਕਸ ਅਨੰਦਪੁਰ ਸਾਹਿਬ ਤੋਂ ਸ਼ੁਰੂ ਕੀਤੀ ਗਈ ਹੈ, ਜਿਸ ਦੇ ਵਿੱਚ ਸਮੁੱਚਾ ਵਕੀਲ ਭਾਈਚਾਰਾ ਜਿਹੜਾ ਉਹ ਸ਼ਾਮਲ ਹੋਇਆ ਹੈਗਾ ਏ। ਅ ਜਿਹੜੀ ਇਹ ਰੈਲੀ ਹੈਗੀ ਹੈ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਹੁੰਦੀ ਹੋਈ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਵਿਖੇ ਜਾ ਕੇ ਸਮਾਪਤ ਹੋਵੇਗੀ। ਵਕੀਲ ਭਾਈਚਾਰੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਅਨੰਦਪੁਰ ਸਾਹਿਬ ਨੂੰ ਜਿਹੜਾ ਉਹ ਜ਼ਿਲ੍ਹਾ ਘੋਸ਼ਿਤ ਕੀਤਾ ਜਾਵੇ, ਤਾਂ ਜੋ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਨੂੰ, ਜਿੱਥੇ ਦੁਨੀਆ ਦੇ ਵਿੱਚ ਪਹਿਲਾਂ ਹੀ ਇਹਦੀ ਇੱਕ ਮਹੱਤਤਾ ਹੈਗੀ ਆ, ਸਾਰਿਆਂ ਨੂੰ ਮਹੱਤਤਾ ਹੈਗੀ ਆ, ਉੱਥੇ ਹੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾ ਕੇ ਪੰਜਾਬ ਸਰਕਾਰ ਅ, ਅਨੰਦਪੁਰ ਸਾਹਿਬ ਨੂੰ ਇੱਕ ਵੱਡੀ ਅਹਿਮੀਅਤ ਦੇਣ, ਕਿਉਂਕਿ ਜਿੱਥੇ ਖਾਸ ਕਰਕੇ ਅਨੰਦਪੁਰ ਸਾਹਿਬ ਦੇ ਇਲਾਕੇ ਦੇ ਲੋਕਾਂ ਵੱਲੋਂ ਬੀਤੇ ਦਿਨੀ ਮੰਗ ਕੀਤੀ ਗਈ ਸੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ, ਉੱਥੇ ਹੀ ਅੱਜ ਵਕੀਲ ਭਾਈਚਾਰੇ ਵੱਲੋਂ ਵੀ ਇੱਕ ਰੈਲੀ ਜਿਹੜੀ ਆ ਉਹ ਕੱਢੀ ਜਾ ਰਹੀ ਹੈ। ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ ਮੰਗ ਕੀਤੀ ਜਾ ਰਹੀ ਹੈ।
ਹੋ ਜਾਓ, ਹੋ ਜਾਓ, ਹੋਰ ਖੜ ਜਾਓ ਨਾਲ ਸਾਰੇ। ਖੜ ਜਾਓ, ਖੜ ਜਾਓ ਜੀ, ਨਾਲ ਖੜ ਜਾਓ ਮੈਡਮ।
हम सबका एक ही नारा, अनंदपुर साहब हो जिला हमारा। हम सबका एक ही नारा,
ਅਨੰਦਪੁਰ ਸਾਹਿਬ ਹੋ ਜ਼ਿਲ੍ਹਾ ਹਮਾਰਾ। ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਓ, ਜ਼ਿਲ੍ਹਾ ਬਣਾਓ, ਜ਼ਿਲ੍ਹਾ ਬਣਾਓ। ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਓ, ਜ਼ਿਲ੍ਹਾ ਬਣਾਓ, ਜ਼ਿਲ੍ਹਾ ਬਣਾਓ। ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਓ, ਜ਼ਿਲ੍ਹਾ ਬਣਾਓ, ਜ਼ਿਲ੍ਹਾ ਬਣਾਓ।
ਸੋਨਿਹਾ।
ਸਤਿ ਸ੍ਰੀ ਅਕਾਲ।